ਜੈ ਜੈਕਾਰ ਕਰੀ ਸਭ ਕੋਈ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਅਗੰਮੀ ਜੋਤ ਨੇ ਜਿਸ ਵੀ ਧਰਤੀ ਉੱਤੇ ਚਰਨ ਪਾਏ ਉਸ ਦਾ ਕਣਕਣ ਵਿੱਚ ਗਿਆਨ ਦਾ ਚਾਨਣ ਹੋ ਗਿਆ ਸਾਲ 1663 ਈਸਵੀ ਦੇ 6ਕਰ ਦੇ ਮਹੀਨਿਆਂ ਵਿੱਚ ਜਦੋਂ ਸਰਦ ਰੁੱਤ ਸ਼ੁਰੂ ਹੋ ਰਹੀ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਅਤੇ ਕੁਝ ਸਿੱਖਾਂ ਸਮੇਤ ਪਵਾਦ ਅਤੇ ਮਾਲਵੇ ਦੀਆਂ ਸੰਗਤਾਂ ਨਾਲ ਵਿਚਰਨ ਲਈ ਰਵਾਨਾ ਹੋਏ ਇਹ ਯਾਤਰਾ ਕੇਵਲ ਕੋਈ ਸਫਰ ਹੀ ਨਹੀਂ ਸੀ ਸਗੋਂ ਇਹ ਤਾਂ ਗੁਰੂ ਅਸਥਾਨਾਂ ਦੇ ਦਰਸ਼ਨ ਦੀਦਾਰੇ ਕਰਨ ਤੇ ਸਿੱਖ ਸੇਵਕਾਂ ਨੂੰ ਗੁਰਸਿੱਖੀ ਵਿੱਚ ਹੋਰ ਪਰਪੱਕ ਕਰਕੇ ਮਨੁੱਖਤਾ ਨੂੰ ਨਿੱਜ ਤੋਂ ਉੱਪਰ ਚੁੱਕਣ ਸਾਰਿਆਂ ਵਿੱਚ ਰੱਬੀ ਰੂਹ ਦੀ ਅਸ਼ਾਨ ਜਗਾਉਣ ਬੇਪਰਵਾਦੀ ਜੰਜਾਲਾਂ ਤੋਂ ਲੋਕਾਂ ਨੂੰ ਬਚਾਉਣ ਸਭ ਨੂੰ ਸਾਂਝੇ ਵਾਲ ਦਾ ਹੌਕਾ ਦੇਣ ਕਿਰਤ ਦੀ ਮਹਾਨਤਾ ਸਮਝਾਉਣ ਵੰਡ ਛਕਣ ਦੀ ਪ੍ਰੇਰਣਾ ਦੇਣ ਨਾਮ ਜਪਣ ਦੀ ਦਾਤ ਬਖਸ਼ਣ ਅਤੇ ਦਿਲਾਂ ਨੂੰ ਨਮਾ ਰੱਖੋ ਜੇ ਦੇਣ ਵਾਲੀ ਯਾਤਰਾ ਸੀ ਯਾਤਰਾ ਸ਼ੁਰੂ ਕਰਦਿਆਂ ਹੀ ਗੁਰੂ ਜੀ ਨਾਲ ਸ੍ਰੀ ਕੀਰਤਪੁਰ ਸਾਹਿਬ ਵਿੱਚ ਦਿੱਲੀ ਦੀ ਸੰਖੇਪਤਾ ਮਿਲ ਆਉਂਿਆ ਉਸ ਸਮੇਂ ਦਿੱਲੀ ਦੇ ਹਾਲਾਤ ਤੇ ਹਕੂਮਤ ਬਾਰੇ ਬਹੁਤ ਕੁਝ ਜਾਣਿਆ ਉੱਥੇ ਗੁਰੂ ਜੀ ਭਾਰਤਪੁਰ ਤੋਂ ਕਨੌਲੀ ਹੁੰਦੇ ਹੋਏ ਉੜ ਜਿੱਥੇ ਹੋਂ ਗੁਰਦੁਆਰਾ ਸਦਾਬਰਤ ਸੈਕ ਸਿਤਿਤ ਹੈ ਤੇ ਫਿਰ ਬ੍ਰਾਹਮਣ ਮਾਜਰਾ ਬੂਰ ਮਾਜਰਾ ਦੁਗਰੇ ਕੁੜਾਲੇ ਹੁੰਦੇ ਕੁੜੂਆ ਇੱਕ ਬਾਗ ਵਿੱਚ ਡੇਰੇ ਲਈ ਜਿੱਥੇ ਹੋਂ ਸ਼ਾਨਦਾਰ ਗੁਰੂ ਅਸਥਾਨ ਸੁਸ਼ੋਭਿਤ ਹਨ ਇਨ੍ਹਾਂ ਧਾਵਾਂ ਤੇ ਹਰ ਪਿੰਡ ਹਰ ਗਲੀ ਵਿੱਚੋਂ ਲੋਕ ਆਪਣੇ ਦੁੱਖਰੇ ਲੈ ਕੇ ਆਉਂਦੇ ਤੇ ਗੁਰੂ ਜੀ ਉਨ੍ਹਾਂ ਦੇ ਮਨਾਂ ਅੰਦਰ ਗਿਆਨ ਦਾ ਪ੍ਰਕਾਸ਼ ਕਰ ਸ਼ਾਂਤੀ ਬਖਸ਼ਿਸ਼ ਕਰ ਦੇ। ਨੰਦਪੁਰ ਵਿੱਚ ਹੜ੍ਹ ਦੀ ਮਾਰ ਤੋਂ ਪਿੰਡ ਨੂੰ ਬਚਾਉਣ ਲਈ ਗੁਰੂ ਜੀ ਨੇ ਬੰਨ੍ਹ ਬਣਵਾਇਆ ਤੇ ਨਦੀ ਦਾ ਰੁੱਖ ਮੜਵਾ ਦਿੱਤਾ। ਉੱਥੋਂ ਆਪ ਜੀ ਰੇਲੋਂ ਪਹੁੰਚੇ ਤੇ ਫਿਰ ਪਿੰਡ ਬਿਹੇੜ ਨੂੰ ਵੀ ਹੜ੍ਹ ਦੀ ਮਾਰ ਤੋਂ ਬਚਾਇਆ। ਲਖੇ ਤੁਝੇ ਜਿੱਤੇ ਇੱਕ ਬਣ ਜਾ ਰਹੇ ਨੇ ਆਪ ਨੂੰ ਨੌ ਢਕੇ ਪੇਟ ਕੀਤੇ ਅਤੇ ਕਿਹਾ ਇਹ ਤੁਛ ਜਹੀ ਪੇਟਾ ਹੈ ਗੁਰੂ ਜੀ ਨੇ ਫਰਮਾਇਆ ਇਹ ਨੌ ਢਕੇ ਨਹੀਂ ਸਗੋਂ ਨੌ ਲੱਖ ਦੇ ਸਮਾਨ ਹਨ ਇਸੇ ਲਈ ਤੁਛ ਪੇਟ ਦਾ ਨਾਮ ਨੌ ਲੱਖਾ ਪੈ ਗਿਆ ਇਥੋਂ ਗੁਰੂ ਜੀ ਤਹਿਲ ਪਰ ਹੰਦੇ ਹੋਏ ਸੈਫਾਬਾਦ ਜਿਸ ਨੂੰ ਹੁਣ ਬਹਾਦਰਗਾੜ ਆਖਦੇ ਹਨ ਪਹੁੰਚੇ ਇੱਥੋਂ ਦਾ ਨਿਵਾਦ ਅਰੰਗ ਜੇਬ ਦਾ ਨਜ਼ਦੀਕੀ ਰਿਸ਼ਤੇਦਾਰ ਸੀ ਜੋ ਅਗਲ ਵੰਡੀ ਲੈਣ ਆਇਆ ਸੈਫਾਬਾਦ ਤੋਂ ਗੁਰੂ ਜੀ ਪਿੰਡ ਲਹਿਣ ਅਜੋਕਾ ਪਟਿਆਲਾ ਦਾ ਦੁਰਦਵਾਰ ਦੁੱਖ ਨਿਵਾਰਨ ਸਾਹਿਬ ਆਲੂਆਰਖ ਸਮਰੂਰ ਨੇੜੇ ਰਾਗਾ ਹੁੰਦੇ ਹੋਏ ਸਮਾਣਾ ਪਹੁੰਚੇ ਇਸ ਜਗ੍ਹਾ ਹੁ ਗੁਰੂ ਘਰ ਖੜਾ ਸਾਹਿਬ ਸੁਸ਼ੋਭਿਤ ਹਨ ਇੱਥੋਂ ਗੁਰੂ ਜੀ ਮੂਲੋਂ ਵਾਪੰਚੇ ਜਿੱਥੋਂ ਦਾ ਪਾਣੀ ਖਾਰਾ ਸੀ ਗੁਰੂ ਜੀ ਨੇ ਪੁਰਾਣਾ ਖੂਹ ਸਾਫ਼ ਕਰਵਾਇਆ